Rajveer Jawanda ਇੱਕ ਨਾਮ ਸੀ, ਇੱਕ ਆਵਾਜ਼ ਸੀ, ਇੱਕ ਅਹਿਸਾਸ ਸੀ, ਪਰ ਅੱਜ ਪੰਜਾਬ ਦਾ ਹਰ ਦਿਲ ਇਸ ਨਾਮ ਨੂੰ ਯਾਦ ਕਰ ਰਿਹਾ ਹੈ, ਕਿਉਂਕਿ ਜਿਹੜਾ ਬੰਦਾ ਹਰ ਚਿਹਰੇ ਤੇ ਮੁਸਕਾਨ ਲਿਆਉਂਦਾ ਸੀ, ਉਹ ਅੱਜ ਖੁਦ ਯਾਦਾਂ ਦਾ ਹਿੱਸਾ ਬਣ ਗਿਆ। ਹਾਂ ਦੋਸਤੋ, ਪੰਜਾਬੀ ਸੰਗੀਤ ਜਗਤ ਦਾ ਚਮਕਦਾ ਸਿਤਾਰਾ Rajveer Jawanda ਹੁਣ ਸਾਡੇ ਵਿੱਚ ਨਹੀਂ ਰਿਹਾ। ਉਸ ਦੀ ਅਚਾਨਕ ਮੌਤ ਨੇ ਸਿਰਫ ਉਸ ਦਾ ਪਰਿਵਾਰ ਨਹੀਂ, ਸਗੋਂ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਪਰ ਸਵਾਲ ਇਹ ਹੈ ਕਿ ਇਹ ਸਿਰਫ ਇੱਕ ਹਾਦਸਾ ਸੀ ਜਾਂ ਫਿਰ ਕੋਈ ਸਾਜ਼ਿਸ਼? ਰਾਜਵੀਰ ਦੀ ਪਤਨੀ ਨੇ ਹਾਲ ਹੀ ਵਿੱਚ ਮੀਡੀਆ ਸਾਹਮਣੇ ਆ ਕੇ ਕੁਝ ਇਹੋ ਜਿਹੀਆਂ ਗੱਲਾਂ ਦੱਸੀਆਂ ਹਨ, ਜਿਨ੍ਹਾਂ ਨੇ ਹਰ ਕਿਸੇ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ। ਉਹ ਕਹਿੰਦੀ ਹੈ ਕਿ ਉਸ ਨੂੰ ਹਮੇਸ਼ਾ ਇੱਕੋ ਅੰਦਰੋਂ ਡਰ ਹੁੰਦਾ ਸੀ ਕਿ ਉਹ ਕੁਝ ਠੀਕ ਨਹੀਂ। ਉਹ ਕਈ ਵਾਰ ਰਾਜਵੀਰ ਨੂੰ ਕਹਿੰਦੀ ਸੀ, ਸਫ਼ਰ ਨਾ ਕਰਿਓ, ਮੋਟਰਸਾਈਕਲ ਤੇ ਨਾ ਜਾਇਓ, ਮੌਸਮ ਠੀਕ ਨਹੀਂ। ਪਰ ਰਾਜਵੀਰ ਦਾ ਜਵਾਬ ਹਮੇਸ਼ਾ ਇੱਕੋ ਹੁੰਦਾ ਸੀ, ਜ਼ਿੰਦਗੀ ਨੂੰ ਡਰ ਕੇ ਨਹੀਂ, ਦਿਲੋਂ ਜਿਉਣਾ ਚਾਹੀਦਾ ਹੈ। ਉਹ ਹਮੇਸ਼ਾ ਕਹਿੰਦਾ ਸੀ, ਜੋ ਵੀ ਕਰੀਏ ਪੂਰੇ ਜੋਸ਼ ਤੇ ਪਿਆਰ ਨਾਲ ਕਰੀਏ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਉਹ ਆਪਣੀ ਪਸੰਦੀਦਾ ਬਾਈਕ ਲੈ ਕੇ ਨਿਕਲਿਆ ਤੇ ਕੁਝ ਘੰਟਿਆਂ ਵਿੱਚ ਇੱਕ ਦਰਦਨਾਕ ਹਾਦਸਾ ਵਾਪਰ ਗਿਆ। ਕਿਸੇ ਨੇ ਕਿਹਾ ਕਿ ਬਲੈਰੋ ਨਾਲ ਟੱਕਰ ਹੋਈ, ਕਿਸੇ ਨੇ ਕਿਹਾ ਉਹ ਖੱਡ ਵਿੱਚ ਡਿੱਗ ਗਿਆ ਸੀ, ਪਰ ਅਜੇ ਤੱਕ ਇਹ ਸਾਫ਼ ਨਹੀਂ ਹੋ ਸਕਿਆ ਕਿ ਅਸਲ ਵਿੱਚ ਹੋਇਆ ਕੀ ਸੀ। ਸਵਾਲ ਇਹ ਵੀ ਹੈ ਕਿ ਜਦੋਂ ਰਾਜਵੀਰ ਨੇ ਆਪਣੇ ਹੈਲਮੇਟ ਤੇ ਕੈਮਰਾ ਲਾਇਆ ਹੋਇਆ ਸੀ, ਉਸ ਦੀ ਰਿਕਾਰਡਿੰਗ ਕਿੱਥੇ ਗਈ? ਜੇ ਉਹ ਵੀਡੀਓ ਸੀ ਤਾਂ ਸਾਹਮਣੇ ਕਿਉਂ ਨਹੀਂ ਆਈ? ਕੀ ਗੱਡੀ ਗਾਇਬ ਹੋ ਗਈ? ਕੀ ਪੁਲਿਸ ਨੇ ਉਸ ਦੀ ਜਾਂਚ ਕੀਤੀ? ਦੋਸਤੋ, ਇਹ ਸਾਰੇ ਸਵਾਲ ਅਜੇ ਵੀ ਬੇਜਵਾਬ ਹਨ। ਰਾਜਵੀਰ ਦੀ ਪਤਨੀ ਕਹਿੰਦੀ ਹੈ ਕਿ ਉਸ ਨੇ ਖੁਦ ਦੇਖਿਆ ਸੀ ਜਦੋਂ ਬਾਈਕ ਖਰੀਦੀ ਸੀ, ਹੈਲਮੇਟ ਸਭ ਤੋਂ ਮਜ਼ਬੂਤ ਲਿਆ ਸੀ, ਪਰ ਉਹ ਹੈਲਮੇਟ ਹਾਦਸੇ ਵਿੱਚ ਬੁਰੀ ਤਰ੍ਹਾਂ ਕਿਵੇਂ ਟੁੱਟ ਗਿਆ? ਕੀ ਕਿਸੇ ਨੇ ਉਸ ਦੇ ਬਾਅਦ ਕੁਝ ਛੁਪਾਉਣ ਦੀ ਕੋਸ਼ਿਸ਼ ਕੀਤੀ ਹੈ? ਇਹ ਸਾਰੇ ਸਵਾਲ ਅਜੇ ਵੀ ਪੰਜਾਬ ਦੇ ਲੋਕਾਂ ਦੇ ਮਨ ਵਿੱਚ ਗੂੰਜ ਰਹੇ ਹਨ। ਪਰ ਦੋਸਤੋ, ਇਹ ਵੀ ਯਾਦ ਰੱਖੋ ਕਿ ਸੱਚ ਕਦੇ ਨਾ ਕਦੇ ਸਾਹਮਣੇ ਆਉਂਦਾ ਹੀ ਹੈ। ਜਾਂਚ ਜਾਰੀ ਹੈ ਤੇ ਉਮੀਦ ਹੈ ਕਿ ਹਕੀਕਤ ਜਲਦੀ ਸਾਹਮਣੇ ਆਵੇਗੀ। ਹੁਣ ਆਓ ਰਾਜਵੀਰ ਦੀ ਜ਼ਿੰਦਗੀ ਦੇ ਸੁਨਹਿਰੇ ਪਹਿਰਿਆਂ ਦੀ ਗੱਲ ਕਰੀਏ। ਪੰਜਾਬ ਦਾ ਇਹ ਪੁੱਤਰ ਸਿਰਫ ਇੱਕ ਗਾਇਕ ਨਹੀਂ ਸੀ, ਸਗੋਂ ਇੱਕ ਪ੍ਰੇਰਣਾ ਸੀ। ਉਸ ਦੇ ਗੀਤਾਂ ਵਿੱਚ ਮਿੱਟੀ ਦੀ ਸੁਗੰਧ, ਮਾਂ ਬੋਲੀ ਦੀ ਮਿਠਾਸ ਤੇ ਜਵਾਨੀ ਦੀ ਤਾਜ਼ਗੀ ਹੁੰਦੀ ਸੀ। ਉਸ ਦੀ ਆਵਾਜ਼ ਵਿੱਚ ਸੱਚਾਈ ਸੀ ਤੇ ਉਸ ਦੀ ਸ਼ਖਸੀਅਤ ਵਿੱਚ ਪੰਜਾਬ ਦਾ ਗਰੂਰ। ਕਈ ਕਹਿੰਦੇ ਸਨ ਕਿ ਗੁਰਦਾਸ ਮਾਨ ਤੋਂ ਬਾਅਦ ਜੇ ਕਿਸੇ ਨੇ ਪੰਜਾਬੀਅਤ ਨੂੰ ਦੁਬਾਰਾ ਮਾਣ ਦਿੱਤਾ ਹੈ ਤਾਂ ਉਹ Rajveer Jawanda ਸੀ। ਉਸ ਦੇ ਦੋਸਤ ਐਮੀ ਵਿਰਕ, ਕਮਰ ਗਰੇਵਾਲ, ਕੁਲਵਿੰਦਰ ਬਿੱਲਾ ਸਾਰੇ ਉਸ ਦੇ ਨਾਲ ਯੂਨੀਵਰਸਿਟੀ ਵਿੱਚ ਰਹੇ। ਉਹਨਾਂ ਨੇ ਇਕੱਠੇ ਥੀਏਟਰ ਕੀਤਾ, ਗੀਤ ਲਿਖੇ ਤੇ ਸੁਪਨੇ ਦੇਖੇ। ਅੱਜ ਜਦ ਉਹਨਾਂ ਦਾ ਪਿਆਰਾ ਦੋਸਤ ਨਹੀਂ ਰਿਹਾ, ਉਸ ਦਰਦ ਨੂੰ ਕੋਈ ਸ਼ਬਦ ਨਹੀਂ ਬਿਆਨ ਕਰ ਸਕਦਾ। ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਤੇ ਦਿਲ ਵਿੱਚ ਵੇਦਨਾ ਹੈ। ਭੋਗ ਦੇ ਸਮੇਂ ਅਨੇਕ ਹਸਤੀਆਂ ਪਹੁੰਚੀਆਂ, ਪੂਰਾ ਮੰਚ ਅੱਖਾਂ ਤੇ ਹੰਝੂਆਂ ਨਾਲ ਭਿੱਜ ਗਿਆ। ਹਰ ਕੋਈ ਇਹੀ ਕਹਿ ਰਿਹਾ ਸੀ, ਰਾਜਵੀਰ ਸਿਰਫ ਇੱਕ ਗਾਇਕ ਨਹੀਂ, ਉਹ ਜਿਉਂਦੀ ਜਾਗਦੀ ਪੰਜਾਬੀਅਤ ਸੀ। ਰਾਜਵੀਰ ਜਵੰਦੇ ਦੇ ਹਰ ਗੀਤ ਵਿੱਚ ਇੱਕ ਕਹਾਣੀ ਸੀ, ਇੱਕ ਜਜ਼ਬਾਤ ਸੀ, ਇੱਕ ਸੁਨੇਹਾ ਸੀ। ਉਹ ਕਹਿੰਦਾ ਸੀ, ਜ਼ਿੰਦਗੀ ਛੋਟੀ ਹੈ, ਪਰ ਇਸ ਨੂੰ ਪਿਆਰ ਨਾਲ ਜਿਉਣਾ ਸਾਡੇ ਹੱਥ ਵਿੱਚ ਹੈ। ਅੱਜ ਉਹ ਖੁਦ ਨਹੀਂ, ਪਰ ਉਸ ਦਾ ਨਾਮ, ਉਸ ਦੀ ਆਵਾਜ਼, ਉਸ ਦਾ ਅੰਦਰਲਾ ਜੋਸ਼ ਸਦਾ ਪੰਜਾਬ ਦੇ ਹਵਾ ਵਿੱਚ ਗੂੰਜਦਾ ਰਹੇਗਾ। ਕਹਿੰਦੇ ਹਨ, ਸੱਚੇ ਲੋਕ ਕਦੇ ਮਰਦੇ ਨਹੀਂ, ਉਹ ਆਪਣੀ ਕਲਾ ਰਾਹੀਂ ਹਮੇਸ਼ਾ ਜਿਉਂਦੇ ਰਹਿੰਦੇ ਹਨ।
ਅਸੀਂ ਵਾਹਿਗੁਰੂ ਅੱਗੇ ਬੇਨਤੀ ਕਰਦੇ ਹਾਂ, ਰਾਜਵੀਰ ਦੀ ਆਤਮਾ ਨੂੰ ਸ਼ਾਂਤੀ ਦੇਵੇ, ਉਸ ਦਾ ਅਗਲਾ ਜਨਮ ਚੰਗਾ ਹੋਵੇ ਅਤੇ ਜਦੋਂ ਵਾਪਸ ਆਏ ਉਹੀ ਪਿਆਰ, ਉਹੀ ਜੋਸ਼ ਤੇ ਉਹੀ ਪੰਜਾਬੀਅਤ ਨਾਲ ਦੁਬਾਰਾ ਇਸ ਧਰਤੀ ਤੇ ਆ ਕੇ ਚਮਕੇ। ਦੋਸਤੋ, ਜੇ ਤੁਸੀਂ ਵੀ ਰਾਜਵੀਰ ਨੂੰ ਯਾਦ ਕਰਦੇ ਹੋ, ਕਮੈਂਟ ਵਿੱਚ ਵਾਹਿਗੁਰੂ ਲਿਖੋ, ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਹਰ ਪੰਜਾਬੀ ਤੱਕ ਇਸ ਭਾਵਨਾ ਨੂੰ ਪਹੁੰਚਾ ਸਕੀਏ। Rajveer Jawanda ਨਾਮ ਨਹੀਂ, ਇੱਕ ਅਹਿਸਾਸ ਹੈ ਜੋ ਹਮੇਸ਼ਾ ਸਾਡੇ ਦਿਲਾਂ ਵਿੱਚ ਰਹੂਗਾ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।